ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਉਸ ਤੋਂ ਪਹਿਲਾਂ ਜੀ ਪਰਮਾਤਮਾ ਅੱਗੇ ਅਰਦਾਸ ਹੈ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੇ ਵਿਹੜੇ ਸੁੱਖ ਸ਼ਾਂਤੀ ਤੰਦਰੁਸਤੀ, ਕਮਾਈਆਂ 'ਚ ਬਰਕਤਾਂ ਪਾਉਣ ਜੀ। ਇਹੀ ਅਰਦਾਸ ਕਰ ਸਕਦੇ ਹਾਂ ਜੀ, ਪਰਮਾਤਮਾ ਸਭ ਨੂੰ ਖੁਸ਼ ਰੱਖਣ। ਹੁਣ ਕਰਦੇ ਹਾਂ ਜੀ ਆਪਾਂ ਬਲੌਗ ਦੀ ਗੱਲਬਾਤ। ਬਸ ਜੀ ਇੱਥੇ ਦੁਪਹਿਰ ਦਾ ਟਾਈਮ ਸੀਗਾ। ਦੁਪਹਿਰ ਦੇ ਟਾਈਮ ਮੈਂ ਲੱਗੀ ਸੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ। ਅੱਜ ਬਣਾਉਣੇ ਸੀ ਆਪਾਂ ਬੈਂਗਣ, ਪੰਜਾਬੀਆਂ ਦੀ ਭਾਸ਼ਾ ਆਲੂ ਬਤਾਊਂ, ਉਹ ਬਣਾਉਣੇ ਸੀਗੇ। ਉਹਨਾਂ ਦੀ ਲੱਗੀ ਸੀ ਤਿਆਰੀ ਕਰਨ, ਕਿਉਂਕਿ ਮੈਨੂੰ ਇਹ ਸੀ ਚਲੋ ਇਹ ਹੋ ਜਾਂਦਾ ਜੀ, ਜਿਵੇਂ ਸ਼ਾਮ ਨੂੰ ਸਬਜ਼ੀ ਬਣਾਉਣੀ ਹੈ ਨਾ, ਵੀ ਸਬਜ਼ੀ ਕਟਿੰਗ ਕਰਨੀ ਆ ਜਾਂ ਮਸਾਲਾ ਤਿਆਰ ਕਰਨਾ ਹੁੰਦਾ, ਫਿਰ ਉਦੋਂ ਇਹ ਹੋ ਜਾਂਦਾ ਜਦੋਂ ਟਾਈਮ ਹੈਗਾ ਨਾ ਵੀ ਉਦੋਂ ਹੀ ਕਰ ਲਓ। ਅਤੇ ਤਾਂ ਕਰਕੇ ਬਸ ਮੇਰੇ ਕੋਲ ਹਜੇ ਮੈਂ ਫਿਲਹਾਲ ਫਰੀ ਸੀ, ਕਿਉਂਕਿ ਹਜੇ ਫਤਿਹ ਨਹੀਂ ਸੀ ਆਇਆ, ਉਹਦੇ ਪਾਪਾ ਵੀ ਨਹੀਂ ਸੀ ਆਏ। ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਉਨੀ ਦੇਰ ਮੈਨੇ ਸਬਜ਼ੀ ਦੀ ਤਿਆਰੀ ਕਰਦੀ ਹਾਂ, ਵੀ ਕਟਿੰਗ ਕਰਕੇ ਰੱਖ ਲੈਂਦੀ ਹਾਂ, ਮਸਾਲਾ ਵਗੈਰਾ ਤਿਆਰ ਕਰ ਲੈਂਦੀ ਹਾਂ, ਕਿਉਂਕਿ ਫਿਰ ਉਹਨਾਂ ਦੇ ਆਇਆਂ 'ਤੇ ਜੀ ਇਹ ਹੋ ਜਾਂਦਾ ਚਾਹ ਪਾਣੀ ਦਾ ਵੀ, ਮਤਲਬ ਚਾਹ ਦਾ ਹੋ ਜਾਂਦਾ ਜਾਂ ਰੋਟੀ ਪਾਣੀ ਦਾ ਇੱਦਾਂ ਦਿੰਦੇ ਕਰਦੇ ਵੀ ਫਿਰ ਟਾਈਮ ਲੱਗ ਜਾਂਦਾ ਵੀ। ਉਹਦੇ ਬਾਅਦ ਵਿੱਚ ਫਿਰ ਮੈਂ ਲੱਗੀ ਲੱਗੀ ਚਲੋ ਫਿਰ ਅਸੀਂ ਉਹਨਾਂ ਦੇ ਆਇਆਂ 'ਤੇ ਚਾਹ ਪਾਣੀ ਪੀ ਲਿਆ ਸੀਗਾ। ਫਤਿਹ ਨੇ ਇਤਨੀ ਲਿਆ ਨਹੀਂ ਸੀਗਾ ਕੁਛ ਵੀ, ਕਹਿੰਦਾ ਮੰਮਾ ਮੈਨੂੰ ਹਜੇ ਭੁੱਖ ਨਹੀਂ ਹੈਗੀ ਵੀ ਫਿਰ, ਕਿਉਂਕਿ ਤੁਹਾਨੂੰ ਪਤਾ ਹੈ ਨਾ ਬੱਚਿਆਂ ਨੂੰ ਉਦੋਂ ਤਾਂ ਨਹੀਂ ਭੁੱਖ ਲੱਗਦੀ ਹੁੰਦੀ, ਫਿਰ ਹੋਰ ਚੀਜ਼ਾਂ ਦੀ ਭੁੱਖ ਲੱਗਦੀ ਹੁੰਦੀ ਆ। ਫਿਰ ਮੈਂ ਉਹਦੇ ਲਈ ਉਹ ਸੀ ਜਿਹੜੇ ਫਰਾਈ ਕਰਨ ਵਾਲੇ ਸੀਗੇ ਚਿਪਸ ਜੇ, ਉਹ ਫਰਾਈ ਕੀਤੇ ਸੀ ਥੋੜ੍ਹੇ ਜਿਹੇ, ਕਿਉਂਕਿ ਬਸ ਜਿਹੜੇ ਹੈਗੇ ਸੀ ਮੈਂ ਉਹੀ ਤਿਆਰ ਕਰਤੇ ਸੀ। ਉਹ ਵੀ ਹੈਗੇ ਤਾਂ ਥੋੜ੍ਹੇ ਜਿਹੇ ਸੀ, ਉਹਦੇ ਵਿੱਚੋਂ ਮੈਂ ਥੋੜ੍ਹੇ ਜਿਹੇ ਕਰਤੇ ਸੀ, ਵਿੱਚੋਂ 10-15 ਕੁ ਪੀਸ ਜੇ ਫਿਰ ਵੀ ਮੈਂ ਰੱਖ ਲਏ ਸੀ। ਮੈਂ ਕਿਹਾ ਵੀ ਚੱਲ ਫੇਰ ਸਹੀ, ਵੀ ਬੱਚਿਆਂ ਨੂੰ ਤਾਂ ਜਿੰਨੇ ਮਰਜ਼ੀ ਦੇ ਦਿਓ ਜੀ, ਹੈ ਨਾ, ਕਿਉਂਕਿ ਇੱਦਾਂ ਦੀ ਚੀਜ਼ ਵੈਸੇ ਵੀ ਖਾਧੀ ਜਾਂਦੀ ਹੈ। ਨਾਲ ਮੈਂ ਲੱਗੀ ਹੋਈ ਸੀ ਸਬਜ਼ੀ ਨੂੰ ਤੜਕਾ ਲਗਾਉਣ। ਮੈਂ ਕਿਹਾ ਵੀ ਚੱਲ ਜਿੰਨੀ ਦੇਰ 'ਚ ਇਹ ਫਰਾਈ ਕਰਕੇ ਕੱਢਦੀ ਹਾਂ ਵੀ ਉਨੀ ਦੇਰ 'ਚ ਨਾਲ ਦੀ ਨਾਲ ਮੇਰਾ ਪਿਆਜ਼ ਭੁੰਨ ਹੋ ਗਏ ਸੀ। ਉਹ ਤੋਂ ਬਾਅਦ ਆਪਾਂ ਪਾਤਾ ਸੀ ਲੂਣ, ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ। ਮੈਂ ਤਕਰੀਬਨ ਜਦੋਂ ਸਬਜ਼ੀ ਨਾ ਬਣ ਜਾਂਦੀ ਹੁੰਦੀ ਆ ਉਦੋਂ ਪਾਉਂਦੀ ਹੁੰਦੀ ਹਾਂ, ਅਤੇ ਫਿਰ ਇੱਕ ਤਾਂ ਉਹਦੀ ਜੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਇੱਕ ਉਹਦਾ ਥੋੜ੍ਹਾ ਜਿਹਾ ਟੇਸਟ ਵੀ ਚੇਂਜ ਹੋ ਜਾਂਦਾ ਜਿਹੜਾ ਆਪਾਂ ਬਾਅਦ ਵਿੱਚ ਪਾਉਂਦੇ ਹਾਂ। ਬਸ ਉਹ ਪਾ ਕੇ ਫਿਰ ਮੈਂ ਥੋੜ੍ਹਾ ਜਿਹਾ ਹੀ ਸੇਕ ਲਵਾਉਂਦੀ ਹੁੰਦੀ ਹਾਂ। ਖੱਬੇ ਹੱਥ ਨਾਲ ਚੱਲਦੀ ਆ ਜੀ ਜੱਟੀ ਮਾਰੋ ਹੈ ਨਾ। ਚਲੋ ਆਪਾਂ ਨੂੰ ਰੈਗੂਲਰ 'ਚ ਜਿਹੜਾ ਬੰਦਾ ਜਿਹੜੇ ਹੱਥ ਨਾਲ ਕਰਦਾ ਕੰਮ ਨਾ, ਉਹਨੂੰ ਨਹੀਂ ਲੱਗਦਾ ਹੁੰਦਾ, ਪਰ ਵੀਡੀਓ 'ਚ ਦੇਖ ਕੇ ਮੈਨੂੰ ਵੀ ਲੱਗਦਾ। ਪਰ ਕੀ ਕਰੀਏ ਜੀ, ਹੈ ਨਾ, ਆਦਤ ਹੈ, ਮਜਬੂਰ ਹਾਂ ਆਦਤ 'ਤੇ, ਹੈ ਨਾ, ਵੀ ਸ਼ੁਰੂ ਤੋਂ ਜਿਵੇਂ ਬਣ ਗਈ। ਪਰ ਕਈ ਵਾਰੀ ਇਹ ਲੱਗਦਾ ਹੁੰਦਾ ਮਨ ਨੂੰ, ਹੈ ਨਾ, ਵੀ ਯਾਰ ਇਹ ਬਦਲਦੇ ਨਹੀਂ, ਹੈ ਨਾ, ਵੀ ਹਰ ਰੋਜ਼ ਉਹੀ ਕੰਮ ਕਰ, ਉਹੀ ਜ਼ਿੰਦਗੀ ਦੇ ਰੁਝੇਵੇਂ ਨੇ, ਹੈ ਨਾ, ਵੀ ਇਹਨਾਂ ਨੇ ਕਦੇ ਵੀ ਨਹੀਂ ਬਦਲਣਾ ਨਾ, ਸਬਜ਼ੀ ਬਣਾ ਲਓ, ਰੋਟੀ ਬਣਾ ਲਓ, ਬਸ ਇੱਦਾਂ ਦੇ ਹੀ ਜੋ ਡੇਲੀ ਰੂਟੀਨ ਦੇ ਕੰਮ ਨੇ, ਹੈ ਨਾ, ਬਸ ਉਹ ਚੱਲੀ ਜਾਂਦੇ ਨੇ। ਨਾਲ ਦੀ ਨਾਲ ਮੇਰਾ ਸਬਜ਼ੀ ਨੂੰ ਤੜਕਾ ਲੱਗ ਗਿਆ ਸੀਗਾ। ਫਤਿਹ ਨੂੰ ਮੈਂ ਆਵਾਜ਼ ਲਗਾਤੀ ਸੀ, ਮੈਂ ਕਿਹਾ ਵੀ ਪੁੱਤ ਤੂੰ ਆਪਦਾ ਲੈ ਲਾ। ਨਾਲ ਮੈਂ ਉਹਨੂੰ ਕਰਤਾ ਸੀ ਦੁੱਧ ਗਰਮ, ਕਹਿੰਦਾ ਤਾਂ ਫਿਲਹਾਲ ਮੈਨੂੰ ਕੌਫੀ ਸੀ, ਕਿਉਂਕਿ ਕੌਫੀ ਖਤਮ ਹੋਈ ਸੀਗੀ, ਉਹ ਲੈ ਕੇ ਆਉਣ ਵਾਲੇ ਸੀ ਪਵਨ। ਕਿਉਂਕਿ ਜੀ ਜੇ ਨਾ ਡੱਬੀ ਲੈ ਕੇ ਆਉਂਦੇ ਹੁੰਦੇ ਆ ਕੌਫੀ ਵਾਲੀ, ਉਹ ਫਿਰ ਕਈ ਵਾਰੀ ਨਾ ਐਵੇਂ ਹੋ ਜਾਂਦਾ ਵੀ ਜਿਵੇਂ ਨਹੀਂ ਵਰਤ ਹੋਈ ਨਾ, ਜਾਂ ਕੁਛ ਥੋੜ੍ਹੀ ਵਿੱਚ ਵਰਤ ਹੋ ਗਈ, ਜਾਂ ਕਈ ਵਾਰੀ ਕਿਸੇ ਨੇ ਕੌਫੀ ਪਾਊਡਰ ਲੈ ਕੇ ਥੋੜ੍ਹਾ ਵੀ ਉਹਦਾ ਢੱਕਣ ਖੁੱਲ੍ਹਾ ਛੱਡਤਾ ਨਾ, ਫਿਰ ਉਹ ਖਰਾਬ ਹੋ ਜਾਂਦੀ ਹੈ। ਉਹਦੇ ਕਰਕੇ ਫਿਰ ਜ਼ਿਆਦਾਤਰ ਇਹੀ ਹੁੰਦਾ ਨਾ ਵੀ ਪਾਊਚ ਜਿਹੜੇ ਆਉਂਦੇ ਨੇ ਵੀ ਉਹ ਲੈ ਆਈਏ। ਮੈਂ ਤਾਂਹੀਓ ਉਹੀ ਲੈ ਕੇ ਆਉਂਦੇ ਹੁੰਦੇ ਹਾਂ ਪਾਊਚ ਹੀ, ਵੀ ਜਿਹਨੂੰ ਜਿੰਨੀ ਕੁ ਲੋੜ ਆ ਚਲੋ ਵਰਤੇ ਜਾਂਦੇ ਨੇ, ਨਾਲੇ ਖਰਾਬ ਹੋਣ ਵਾਲਾ ਝੰਜਟ ਚੱਕਿਆ ਜਾਂਦਾ ਹੈ। ਫਿਰ ਉਹਦੇ ਕਰਕੇ ਮੈਂ ਉਹਨੂੰ ਸਿੰਪਲ ਹੀ ਦੁੱਧ ਬਣਾ ਕੇ ਦਿੱਤਾ ਸੀ। ਉਸ ਤੋਂ ਬਾਅਦ ਫਿਰ ਮੇਰੇ ਕਟਿੰਗ ਕੀਤੇ ਹੋਏ ਸੀ ਫਰੂਟ, ਪਪੀਤਾ ਸੀ, ਸੇਬ ਸੀ। ਫਿਰ ਮੈਂ ਲੱਗ ਗਈ ਸੀ ਜੀ ਇੱਥੇ, ਮੈਂ ਕਿਹਾ ਵੀ ਚਲੋ ਇੰਨੀ ਦੇਰ 'ਚ ਮੈਂ ਨਾਲੇ ਥੋੜ੍ਹਾ ਸਬਜ਼ੀ ਵਗੈਰਾ ਤੜਕਾ ਲਗਾਇਆ ਹੀ ਸੀ, ਉਹ ਕਰਿਆ ਹੀ ਸੀ। ਖੜ੍ਹੀ ਦੀ ਨਾ ਮੇਰੀ ਲੱਤ ਦੁਖਣ ਲੱਗ ਜਾਂਦੀ ਆ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲ ਇੰਨੇ ਮੈਂ ਨਾਲੇ ਬੈਠਦੀ ਹਾਂ ਹੈ ਨਾ, ਵੀ ਨਾਲੇ ਫਰੂਟ ਖਾ ਲੈਂਦੀ ਹਾਂ। ਜਦ ਨੂੰ ਫਤਿਹ ਦੇ ਪਾਪਾ ਵੀ ਆ ਗਏ ਸੀ ਇੱਧਰੋਂ ਘੁੰਮਦੇ ਘੁਮਾਉਂਦੇ। ਐਕਚੁਅਲੀ ਨਾ ਉਹ ਮਤਲਬ ਕਿਸੇ ਨੇ ਬੁਲਾਇਆ ਹੋਇਆ ਸੀ ਉਹਨਾਂ ਨੂੰ, ਜੇਠ ਨੇ ਜੀ ਮੇਰੇ ਨੇ, ਵੀ ਉਹਨਾਂ ਕੋਲ ਸੀਗੇ। ਫਿਰ ਜਦ ਨੂੰ ਮੈਂ ਕਿਹਾ ਵੀ ਚਲੋ, ਮੈਂ ਕਿਹਾ ਜੇ ਤੁਸੀਂ ਕੁਛ ਖਾਣਾ, ਪਰ ਉਹਨਾਂ ਨੇ ਕੀ ਸੀ, ਉਹਨਾਂ ਦੇ ਵਿੱਚੋਂ ਸੇਬ ਚੁੱਗ ਚੁੱਗ ਕੇ ਖਾਧੇ। ਮੈਂ ਕਿਹਾ ਉਹ ਕਿਵੇਂ ਮਹਿੰਗੀ ਚੀਜ਼ ਚੁਗ ਲਈ ਹੈ ਨਾ, ਸਸਤੀ ਮੇਰੇ ਜੋਗੀ ਰਹਿ ਗਈ। ਕਿਉਂਕਿ ਜੀ ਕਹਿੰਦੇ ਨੇ ਵੀ ਪਪੀਤਾ ਸਸਤਾ ਹੈ, ਸੇਬ ਮਹਿੰਗੇ ਨੇ। ਹੁਣ ਵੈਸੇ ਹੈ ਨਾ ਵੀ ਸੇਬ ਦਾ ਰੇਟ ਥੋੜ੍ਹਾ ਜਿਹਾ ਹੈਗਾ ਵੀ ਜ਼ਿਆਦਾ ਤੇਜ਼ ਹੈ ਨਾ। ਮੈਂ ਕਿਹਾ ਇਹ ਤਾਂ ਮੇਰੇ ਨਾਲ ਬੇਇਨਸਾਫੀ ਕੀਤੀ ਹੈ ਨਾ, ਵੀ ਮੈਂ ਕਿਹਾ ਜੇ ਤੁਸੀਂ ਖਾਣਾ ਤਾਂ ਮਿਕਸ ਤਾਂ ਖਾਵੋ ਨਾ, ਵੀ ਜੋ ਮੈਂ ਮਿਕਸ ਕੱਟੇ ਹੋਏ ਨੇ। ਇੱਦਾਂ ਹੱਸਦੀ ਸੀ ਬਸ ਉਹਨਾਂ ਨੂੰ। ਚਲੋ ਜੀ, ਹਾਸੀ ਮਖੌਲ ਕਰਦੇ ਜ਼ਿੰਦਗੀ ਲੰਘੀ ਜਾਵੇ ਜੀ, ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ ਨਾ। ਨਾਲੇ ਮੈਨੂੰ ਇਹ ਸੀ, ਮੈਂ ਕਿਹਾ ਨਾਲੇ ਮੈਂ ਥੋੜ੍ਹੀ ਦੇਰ ਫਰੂਟ ਖਾ ਲਏ, ਨਾਲੇ ਥੋੜ੍ਹੀ ਦੇਰ ਰੈਸਟ ਹੋ ਗਈ। ਕਿਉਂਕਿ ਜੀ ਹੁਣ ਨਾ ਕਈ ਵਾਰੀ ਤਾਂ ਮਤਲਬ ਠੀਕ ਰਹਿੰਦੀ ਲੱਤ, ਕਈ ਵਾਰੀ ਪਤਾ ਨਹੀਂ ਤਾਂ ਵੀ ਕੋਈ ਨਾ ਕੋਈ ਕੰਮ ਕਾਰ ਕਰਨ ਕਰਕੇ ਜਾਂ ਵੈਸੇ ਹੀ ਪਤਾ ਨਹੀਂ ਜਿਵੇਂ ਮਣਕਾ ਜਿਹਾ ਹਿਲਦਾ ਹੁੰਦਾ ਨਾ, ਵੀ ਉੱਦਾਂ ਹੋ ਜਾਂਦੀ ਹੈ, ਫਿਰ ਲੱਤ ਦੁਖਣ ਲੱਗ ਜਾਂਦੀ ਹੈ। ਹਾਂਜੀ, ਫਿਰ ਉਸ ਤੋਂ ਬਾਅਦ ਆਪਾਂ ਕੀਤੇ ਜਿਹੜੇ ਕੱਪੜੇ ਧੋਤੇ ਸੀ ਉਹਨਾਂ ਦੀ ਤੈਅ ਲਗਾਉਣ ਲੱਗ ਗਈ ਸੀ। ਉਹ ਉਹਨਾਂ ਨੇ ਫਤਿਹ ਦੇ ਪਾਪਾ ਨੇ ਚੋਣੀ ਸੀ ਧਾਰ, ਉਹ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ, ਆਪਾਂ ਜੀ ਆਪਦੀ ਕੀਤੀ। ਮੈਂ ਇੱਕ ਤਾਂ ਜੀ ਮੀਂਹ ਰੋਜ਼ ਆ ਜਾਂਦਾ, ਮੀਂਹ ਦੇ ਕਾਰਨ ਨਾ ਮਤਲਬ ਐਂ ਵਿਹੜੇ ਦੇ ਵਿੱਚ ਵੀ ਨਾ ਹਰੇਵਾਈ ਜਿਹੀ ਹੋ ਜਾਂਦੀ ਹੈ, ਕਾਲਸ ਕਾਲਸ ਜਿਹੀ ਹੋ ਜਾਂਦੀ ਹੈ, ਤਾਂ ਵੈਸੇ ਵੀ ਹੋ ਜਾਂਦੀ ਹੈ ਜਿਵੇਂ ਸਰਦੀਆਂ ਦਾ ਮੌਸਮ ਆ ਜਾਂਦਾ ਨਾ, ਉਦੋਂ ਵੀ ਇਹ ਚੀਜ਼ ਹੋ ਜਾਂਦੀ ਹੈ ਕਾਲਸ ਜਿਹੀ। ਪਤਾ ਨਹੀਂ ਤਾਂ ਵੀ ਇਹ ਆ ਵੀ ਮਤਲਬ ਜਿਵੇਂ ਵੀ ਦੇਰ ਦਾ ਲੱਗਿਆ ਹੋਇਆ ਹੈ ਫਰਸ਼ ਵਿਹੜੇ 'ਚ, ਵੀ ਬਹੁਤ ਦੇਰ ਹੋ ਗਈ, ਜਿਵੇਂ ਸਾਡੇ ਵੀ ਵਿਆਹ ਤੋਂ ਪਹਿਲਾਂ ਦਾ ਹੀ ਲੱਗਿਆ ਹੋਇਆ ਹੈ, ਵੀ ਸ਼ਾਇਦ ਪੁਰਾਣਾ ਕਰਕੇ ਆ ਜਾਂ ਵੈਸੇ ਵੀ ਕੋਈ ਮਤਲਬ ਇੱਟ ਇੱਦਾਂ ਦੀ ਲੱਗੀ ਆ, ਪਤਾ ਨਹੀਂ ਇਹ ਚੀਜ਼ ਤਾਂ ਨਹੀਂ, I don't know ਹੈਗੀ ਵੀ ਕਿਸ ਕਾਰਨ ਇਹ ਹੁੰਦਾ ਹੈ, ਪਰ ਹੋ ਜਾਂਦਾ ਜੀ ਐਵੇਂ ਹੈ ਨਾ। ਕੁਛ ਮੀਂਹ ਵੀ ਹੁਣ ਥੋੜ੍ਹੇ ਜਿਹਾ ਜ਼ਿਆਦਾ ਹੀ ਆ ਜਾਂਦੇ ਨੇ, ਰੋਜ਼ ਰੋਜ਼ ਰਹਿੰਦਾ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਇਸ ਵਾਰ ਜਲਦੀ ਲੱਗਦਾ ਇਹ। ਪਰ ਜੀ ਜਿਵੇਂ ਜਿੱਥੇ ਜਿੱਥੇ ਕੱਖ ਹੋ ਜਾਂਦੇ ਨੇ ਨਾ, ਉੱਥੇ ਤਾਂ ਬਹੁਤ ਮੀਂਹ ਨੇ ਤਾਂ ਸਗੋਂ ਉਦੋਂ ਵੀ ਵੱਧ ਹਰੇਵਾਈ ਮਾਰਨ ਲੱਗ ਗਏ ਕੱਖ ਸਾਰੇ। ਪਰ ਹੁਣ ਦੇਖਦੇ ਹਾਂ ਜੀ, ਕਿਸੇ ਦਿਨ ਟਾਈਮ ਕੱਢਦੇ ਹਾਂ, ਫਿਰ ਨਾਲੇ ਕੱਖਾਂ ਦੀ ਪਟਾਈ ਕਰਦੇ ਹਾਂ ਵਿੱਚੋਂ ਥੋੜ੍ਹਾ ਜਿਹਾ, ਫਿਰ ਐਂ ਹੋ ਜਾਂਦਾ ਸਾਫ਼ ਸੁਥਰਾ ਜਿਹਾ। ਇਸੇ ਕਰਕੇ ਜੀ ਫਿਰ ਪੱਕੇ ਵਿਹੜਿਆਂ ਦੀ ਆਰਾਮਦਾਰੀ ਵੀ ਆ, ਹੈ ਨਾ। ਵੀ ਮੈਂ ਤਾਂ ਕਹਿੰਦੀ ਹੁੰਦੀ ਵੀ ਕੱਚੀ ਜਗ੍ਹਾ ਘੱਟ ਤੋਂ ਘੱਟ ਛੱਡਣੀ ਚਾਹੀਦੀ ਹੈ ਜੀ, ਸਾਫ਼ ਸਫਾਈ ਦਾ ਬਹੁਤ ਔਖਾ ਹੋ ਜਾਂਦਾ। ਅਤੇ ਕਿਉਂਕਿ ਉੱਦਾਂ ਤਾਂ ਸਫਾਈ ਹੋ ਜਾਂਦੀ ਹੈ, ਪਰ ਜਿਹੜੇ ਇਹ ਕੱਖਾਂ ਦਾ ਪਟ ਪਟਈਆ ਜਿਹਾ ਹੋ ਜਾਂਦਾ, ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਚਾਹੀਦਾ ਲੱਗਦਾ ਹੈ ਨਾ। ਕੱਪੜਿਆਂ ਦੀ ਤੈਅ ਲਗਾ ਕੇ ਜੀ ਫਿਰ ਆਪਾਂ ਕੱਪੜੇ ਸਮੇਟੇ, ਕੱਪੜੇ ਸਮੇਟ ਕੇ ਫਿਰ ਕੀਤਾ ਜੀ ਰੋਟੀ ਪਾਣੀ ਦਾ। ਰੋਟੀ ਪਾਣੀ ਖਾ ਕੇ ਇੱਥੇ ਹੋ ਗਏ ਸੀ ਆਪਾਂ ਫ੍ਰੀ। ਮੰਮੀ ਲੱਗੇ ਸੀਗੇ ਭਾਂਡੇ ਮਾਂਜਣ ਅਤੇ ਮੈਂ ਨਾਲ ਲੱਗ ਗਈ ਸੀ, ਦੁੱਧ ਵਗੈਰਾ ਕਰਨਾ ਸੀਗਾ, ਸਬਜ਼ੀ ਵਗੈਰਾ ਕੱਢਣੀ ਸੀ, ਜੋ ਵੀ ਸੀ। ਚਲੋ ਐਂ ਹੋ ਜਾਂਦਾ ਨਾ ਵੀ ਰਲ ਮਿਲ ਕੇ ਚਲੋ ਚੱਲਦੀ ਚੱਲੀ ਜਾਂਦੀ ਹੈ ਨਾ। ਮੈਨੂੰ ਇਹ ਸੀ, ਮੈਂ ਕਿਹਾ ਜਿਹੜੀ ਸਬਜ਼ੀ ਬਣਾਈ ਹੋਈ ਸੀ ਵੀ ਕਿਉਂਕਿ ਰੋਟੀ ਸਾਰਿਆਂ ਨੇ ਅਸੀਂ ਖਾ ਲਈ ਸੀ, ਵੀ ਜਿਹੜੀ ਬਾਕੀ ਬਚਦੀ ਹੈ ਫਿਰ ਉਹ ਕੱਢ ਕੇ ਭਾਂਡੇ ਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ, ਵੀ ਨਾ ਤਾਂ ਬੜਾ ਭਾਂਡਾ ਵਿਹਲਾ ਹੋ ਜਾਂਦਾ, ਨਾਲੇ ਜੀ ਫਿਰ ਜਦੋਂ ਦੁਬਾਰਾ ਆਪਾਂ ਸਬਜ਼ੀ ਬਣਾਉਣੀ ਆ ਨਾ ਵੀ ਖੱਟੀ ਦਾ ਨਹੀਂ ਹੁੰਦਾ, ਨਾਲੇ ਭਾਂਡਿਆਂ ਦਾ ਗਾਹ ਜਿਹਾ ਚੱਕਿਆ ਜਾਂਦਾ ਏ। ਵੀ ਛੋਟੇ ਭਾਂਡਿਆਂ ਦੇ ਵਿੱਚ ਇਹ ਹੋ ਜਾਂਦਾ, ਜਿਵੇਂ ਫਰਿੱਜ 'ਚ ਵੀ ਲਗਾਉਣੀ ਆ ਤਾਂ ਸੌਖੀ ਰਹਿੰਦੀ ਆ, ਨਾਲੇ ਵੈਸੇ ਵੀ ਸੈਲਫ ਵਗੈਰਾ 'ਤੇ ਵੀ ਜੇ ਆਪਾਂ ਬਾਹਰ ਵੀ ਰੱਖਦੇ ਹਾਂ ਫਿਰ ਵੀ ਸੌਖੀ ਆ। ਵੀ ਬੜੇ ਭਾਂਡਿਆਂ ਦਾ ਥੋੜ੍ਹਾ ਜਿਹਾ ਵੱਧ ਉਹ ਹੋ ਜਾਂਦਾ, ਜਗ੍ਹਾ ਵੀ ਵੱਧ ਰੋਕਦੇ ਨੇ ਜੀ। ਫਿਰ ਕੁਛ ਜਦੋਂ ਥੋੜ੍ਹੀ ਚੀਜ਼ ਆ ਫਿਰ ਥੋੜ੍ਹੇ ਭਾਂਡੇ ਛੋਟੇ ਦੇ ਵਿੱਚ ਸੌਖੀ ਰਹਿੰਦੀ ਆ। ਬਸ ਐਵੇਂ ਮੈਨੂੰ ਇਹ ਸੀ, ਮੈਂ ਕਿਹਾ ਚਲ ਦੁੱਧ ਗਰਮ ਕਰਕੇ ਫਿਰ ਨਾਲ ਦੀ ਨਾਲ ਦੁੱਧ ਦੇ ਦਿੰਦੀ ਹਾਂ ਮੈਂ। ਬਾਕੀ ਫੈਮਿਲੀ ਮੈਂਬਰ ਆਪਦੇ ਆਪਦੇ ਫੋਨਾਂ 'ਤੇ ਬਿਜੀ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਵੀ ਜਿੰਨੀ ਦੇਰ ਬਹਿ ਜਾਓ ਉਨੀ ਕੁ ਟਾਈਮ ਉਹਨਾਂ ਕੋਲ ਤਾਂ ਮਸਾਂ ਗੱਲਾਂ ਵੱਜ ਜਾਂਦੀਆਂ ਨੇ। ਐਂ ਹੋ ਜਾਂਦਾ ਵੀ ਫੋਨ ਤੋਂ ਲੇਟ ਨਾ ਹੋ ਜਾਈਏ ਕਿਤੇ, ਤਾਂ ਕਰਕੇ ਸਭ ਆਪਦੇ ਆਪਦੇ ਫੋਨਾਂ ਦੇ ਵਿੱਚ ਬਿਜ਼ੀ ਨੇ। ਉਨੀ ਦੇਰ 'ਚ ਮੈਨੂੰ ਅਤੇ ਮੰਮੀ ਨੂੰ ਇਹ ਸੀ ਕਿ ਵੀ ਚਲੋ ਅਸੀਂ ਆਪਦੇ ਮੁਕਾਉਂਦੇ ਹਾਂ ਕਿਚਨ ਦੇ ਕੰਮ ਜਿਹੜੇ ਕਰਨੇ ਨੇ, ਕਿਉਂਕਿ ਜੀ ਇਹ ਹੁੰਦਾ ਵੀ ਜਿਹੜੇ ਜਿਹੜੇ ਕੰਮ ਜਦੋਂ ਹੋ ਜਾਣ ਤਾਂ ਸੌਖੇ ਰਹਿੰਦੇ ਨੇ, ਫਿਰ ਸਵੇਰ ਨੂੰ ਉਦੋਂ ਵੀ ਵੱਧ ਇਕੱਠੇ ਹੋ ਜਾਂਦੇ ਨੇ। ਮੀਂਹ ਜੀ ਵੈਸੇ ਪਹਿਲਾਂ ਨਾ ਪਏ ਨਹੀਂ ਹੈਗੇ, ਹੁਣ ਕਾਫੀ ਜ਼ਿਆਦਾ ਪੈਂਦੇ ਨੇ। ਕੁਛ ਅੱਜ ਕੱਲ੍ਹ ਦੇ ਤਾਂ ਵੈਸੇ ਵੀ ਇਹ ਹੋ ਜਾਂਦਾ, ਜਿਵੇਂ ਨੌਮੀਆਂ ਦਾ ਮੱਥਾ ਕਹਿੰਦੇ ਹੁੰਦੇ ਨੇ ਵੀ ਜਿੱਥੇ ਜਿੱਥੇ ਮੇਲੇ ਭਰਦੇ ਨੇ ਜਾਓ, ਕਈ ਥਾਵਾਂ 'ਤੇ ਨਹੀਂ ਵੀ ਭਰਦੇ ਵੀ, ਪਰ ਅੱਜ ਕੱਲ੍ਹ ਦੇ ਜਿਵੇਂ ਨੌਮੀਆਂ ਦੇ ਮੇਲਿਆਂ ਟਾਈਮ ਵੀ ਵੱਧ ਆਉਣ ਲੱਗ ਜਾਂਦੇ ਹੁੰਦੇ ਨੇ ਮੀਂਹ, ਹੈ ਨਾ, ਵੀ ਇਹਨਾਂ ਦਿਨਾਂ ਦੇ ਵਿੱਚ ਤਾਂ ਤਕਰੀਬਨ ਪੈਂਦੇ ਹੀ ਪੈਂਦੇ ਨੇ। ਆਪਾਂ ਜੀ ਨਾਲ ਦੀ ਨਾਲ ਸਬਜ਼ੀ ਵਗੈਰਾ ਦਾ ਕਰਕੇ, ਦੁੱਧ ਦਾ ਜਿਹੜੇ ਕੰਮ ਕਰਨੇ ਸੀ ਕਰਕੇ, ਨਾਲ ਦੀ ਨਾਲ ਆਪਾਂ ਕਰਦੇ ਸੀ ਕਿਚਨ ਸਾਫ਼, ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਫੁਲਕੇ ਅੰਦਰ ਬਣਾਉਂਦੇ ਆ ਨਾ, ਫਿਰ ਤਾਂ ਥੋੜ੍ਹਾ ਜਿਹਾ ਆਟਾ ਵਗੈਰਾ ਖਿੰਡ ਹੀ ਜਾਂਦਾ ਹੈ। ਨਹੀਂ ਤਾਂ ਚਲੋ ਐਂ ਹੋ ਜਾਂਦਾ ਵੀ ਜਿਵੇਂ ਆਪਾਂ ਭਾਂਡੇ ਵਗੈਰਾ ਮਾਂਜਦੇ ਹਾਂ, ਉਹੀ ਮਾੜਾ ਮੋਟਾ ਪਾਣੀ ਦੇ ਛਿੱਟੇ ਹੁੰਦੇ ਨੇ, ਹੋਰ ਤਾਂ ਨਹੀਂ ਅਦਰਵਾਈਜ਼ ਹੁੰਦੇ ਹੈਗੇ। ਕਿਉਂਕਿ ਜੀ ਹੁਣ ਆਪਣੇ ਚਲੋ ਕਿਚਨ ਵੀ ਕਲੀਨ ਹੋ ਗਈ, ਜਿਹੜੇ ਕੰਮ ਕਾਰ ਕਰਨੇ ਨੇ ਉਹ ਨੇ, ਬਸ ਥੋੜ੍ਹੇ ਜਿਹੇ ਮੰਮੀ ਦੇ ਭਾਂਡੇ ਰਹਿੰਦੇ ਸੀ, ਉਹ ਵੀ ਕਰਕੇ ਫ੍ਰੀ ਹੋ ਗਏ। ਉਸ ਤੋਂ ਬਾਅਦ ਮੈਂ ਲਿਆਈ ਸੀ ਫਤਿਹ ਨੂੰ ਦੁੱਧ। ਮੈਂ ਕਿਹਾ ਵੀ ਲੈ ਚਲੋ ਫਤਿਹ ਨੂੰ ਦੁੱਧ ਪਿਲਾਉਂਦੀ ਹਾਂ ਵੀ, ਨਾਲੇ ਫਿਰ ਮੈਂ ਆਪਦਾ ਵੀ ਨਾਲ ਹੀ ਲਿਆਈ ਸੀ। ਇੱਥੇ ਲੱਗਿਆ ਸੀ ਬਾਕਸਿੰਗ ਖੇਡਣ, ਦੇਖੋ ਤੁਸੀਂ ਹੈ ਨਾ।
ਇਹ ਨੇ ਜੀ ਮੇਰੇ ਰਸਗੁੱਲੇ ਦੇ ਕੰਮ। ਮੈਨੂੰ ਕਹਿੰਦਾ, ਮੇਰੇ ਨਾਲ ਨਾ ਬਾਕਸਿੰਗ ਖੇਡਦਾ ਸੀ, ਮੈਂ ਕਹਿੰਦਾ ਮੰਮਾ ਤੁਹਾਡਾ ਅਤੇ ਪੈਰ ਇਹ ਸੀਗਾ ਵੀ ਜ਼ੋਰ 'ਚ ਮਾਰਦਾ ਨਹੀਂ ਸੀ, ਪਰ ਕੋਲ ਲੈ ਕੇ ਜਾਂਦਾ ਸੀਗਾ। ਉਹਨੂੰ ਇਹ ਸੀਗਾ ਵੀ ਮੰਮਾ ਡਰਨਗੇ। ਮੈਂ ਕਿਹਾ ਤੇਰਾ ਇੰਨਾ ਦਿਲ ਹੈਗਾ ਵੀ ਤੂੰ ਮੇਰੇ ਮਾਰੇਂਗਾ? ਕਹਿੰਦਾ ਨਹੀਂ। ਬਸ ਜੀ, ਉਸ ਤੋਂ ਬਾਅਦ ਉਹਨੂੰ ਦੁੱਧ ਪਿਲਾ ਕੇ ਮੈਂ ਬਸ ਆਪਦਾ ਗੁੱਤ ਕਰਕੇ ਹਟੀ ਸੀ, ਫਿਰ ਨਾਲੇ ਆਪਦਾ ਹੁਣ ਮੈਂ ਆਪਦਾ ਦੁੱਧ ਪੀ ਕੇ ਫਿਰ ਬਸ ਜੀ, ਹੁਣ ਆਪਾਂ ਕਰ ਦਿੰਦੇ ਹਾਂ blog the end. Okay, bye, take care, love you all members, like, share, comment.